ਮਾਰਨਿੰਗ ਟਾਈਮ ਜਦੋਂ ਮੈਂ 5:30 ਵਜੇ ਉੱਠੀ ਤਾਂ ਮੈਂ ਦੇਖਿਆ ਪਾਣੀ ਛੱਤ ਤੋਂ ਫਰ ਫਰ ਆਣ ਡਿਆ, ਜਿੱਦਾਂ ਕਿ ਬੰਬੀਆਂ ਵਾਲੀ ਮੋਟਰ ਚੱਲਣ ਡਈ ਹੁੰਦੀ ਆ। ਮੈਂ ਦੇਖਿਆ ਅਸਮਾਨ 'ਚ ਬੜਾ ਗਾੜ੍ਹਾ ਜਿਹਾ ਬੱਦਲ ਹੋਇਆ ਸੀ। ਫਿਰ ਮੈਂ ਬਣਾਈ ਚਾਹ ਦਾ ਬ੍ਰੇਕਫਾਸਟ, ਰੀਤ ਦਾ ਲੰਚ ਬਾਕਸ ਰੈਡੀ ਕੀਤਾ। ਪੁੱਤ ਨੇ ਆਪਣਾ ਲੰਚ ਬਾਕਸ ਪੈਕ ਕਰਵਾ ਕੇ ਆਪਣੇ ਬੈਗ ਵਿੱਚ ਰੱਖਿਆ। ਰੀਤ ਕਰਨ ਡਈ ਸੀ ਆਪਣਾ ਬ੍ਰੇਕਫਾਸਟ। ਉਸ ਤੋਂ ਬਾਅਦ ਮੈਂ ਰੀਤ ਨੂੰ ਕੀਤਾ ਰੈਡੀ ਤੇ ਰੀਤ ਚਲੇ ਗਏ ਸਕੂਲ ਆਪਣੇ ਪਾਪਾ ਨਾਲ। ਫਿਰ ਮੈਂ ਵੀ ਚਾਹ ਵਗੈਰਾ ਪੀਤੀ। ਉਸ ਤੋਂ ਬਾਅਦ ਵਿੱਚ ਬਣਾਏ ਭਰਵੇਂ ਕਰੇਲੇ, ਨਾਲ ਐਕਸਟਰਾ ਮਸਾਲਾ ਫਰਾਈ ਕੀਤਾ। ਜਦੋਂ ਮੈਂ ਬਾਹਰ ਜਾ ਕੇ ਦੇਖਿਆ ਤਾਂ ਅਸਮਾਨ ਵਿੱਚ ਇੱਕਦਮ ਕਾਲੇ ਬੱਦਲ ਫਿਰ ਤੋਂ ਛਾ ਗਏ ਤੇ ਬਾਰਿਸ਼ ਆਉਣ ਲੱਗ ਗਈ ਮੋਟੀ ਮੋਟੀ। ਉਧਰੋਂ ਰੀਤ ਪੁੱਤ ਦੇ ਸਕੂਲ ਦੀ ਛੁੱਟੀ ਦਾ ਟਾਈਮ ਹੋਣ ਡਿਆ ਸੀ ਤੇ ਬਾਰਿਸ਼ ਛਮਾ ਛਮ ਆਉਣ ਡਈ ਸੀ। ਰੀਤ ਪੁੱਤ ਦੇ ਸਕੂਲ ਦੀ ਛੁੱਟੀ ਦਾ ਟਾਈਮ ਹੋਣ ਡਿਆ ਤੇ ਬੱਦਲ ਦੇਖ ਕੇ ਮੇਰਾ ਦਿਲ ਘਊਂ ਮਾਊਂ ਕਰਨ ਡਿਆ ਵੀ ਰੀਤ ਕਿਤੇ ਗਿੱਲੇ ਹੋ ਕੇ ਨਾ ਆ ਜਾਣ ਸਕੂਲ ਤੋਂ। ਆਪਣੇ ਪਲਾਟ ਤੇ ਲੱਗੇ ਹੋਏ ਮਿਸਤਰੀ ਕੋਠੀ ਬਣਾਉਣ ਲਈ। ਰੀਤ ਦੇ ਪਾਪਾ ਗਏ ਮਿਸਤਰੀਆਂ ਦੀ ਚਾਹ ਲੈ ਕੇ। ਰੀਤ ਦੇ ਪਾਪਾ ਆਪਣੇ ਦੋਸਤ ਦੀ ਗੱਡੀ ਤੇ ਰੀਤ ਨੂੰ ਛੱਡ ਗਏ ਸਕੂਲ ਤੋਂ ਘਰ, ਕਿਉਂਕਿ ਰੀਤ ਦੇ ਪਾਪਾ ਸਿੱਧਾ ਪਲਾਟ ਤੋਂ ਗਏ ਸਕੂਲ। ਜ਼ਰੂਰੀ ਕੰਮ ਲਈ ਆਪਣੀ ਘਰੋਂ ਗੱਡੀ ਕੱਢਣੀ ਸੀ।